ਹੈਲੋ ਜੀ, ਸਤਿ ਸ਼੍ਰੀ ਅਕਾਲ। ਆਇਓ ਵਿਖਾਉਣੇ ਤੁਹਾਨੂੰ ਅੱਜ ਅੰਬਾਂ ਦੇ ਬੂਟੇ। ਵੇਖ ਸਕਦੇ ਜੀ ਤਰ੍ਹਾਂ ਅੰਬ ਲੱਗੇ। ਅੰਬ ਦੇ ਅਜੇ ਵਾਧੂ ਲੱਗੇ ਨਾ,
ਹਾਂ, ਬੜੇ ਆਂਦੇ ਨੇ, ਬੜੇ ਸਿੱਖਦੇ ਹੈਗੇ ਤਾਂ।
ਹਨੇਰੀ ਨਾਲ ਡਿੱਗੇ ਆ।
ਹੂੰ, ਸਾਰੇ ਸਾਰੇ।
ਸਾਰੇ ਬੂਟਿਆਂ ਤੇ ਇਦਾਂ ਹੀ ਆ। ਅੱਗੇ
ਆ ਇਹਨੂੰ ਘੱਟ, ਇਹਨੂੰ ਘੱਟ ਹੈਗੇ ਨਾ।
ਇਹਨੂੰ ਇਹਨੂੰ ਘੱਟ, ਇਹਨੂੰ ਇਹਨੂੰ ਜ਼ਿਆਦਾ ਆ।
ਇਹਨੂੰ ਜ਼ਿਆਦਾ ਹੈਗਾ। ਹਾਂ, ਗਿਰ ਗਿਆ ਤੇ ਕੋਲ। ਹਾਂ, ਪੰਜ
ਇਹਦੇ ਜੀ ਹਾਈਟ ਇਹਨਾਂ ਦੀ ਇੰਨੀ ਕੀ ਰਹਿੰਦੀ?
ਬੂਟੇ ਕੀ ਬੂਟੇ ਨਹੀਂ ਰਹਿੰਦੇ ਆ।
ਹਾਂ, ਅੱਛਾ,
ਬੂਟੇ ਬੂਟੇ ਇਤਨੇ ਵੱਡੇ ਰਹਿੰਦੇ,
ਇਹ ਥੋੜੇ ਬਹੁਤੇ ਵੱਡੇ ਹੋਣਗੇ।
ਜ਼ਿਆਦਾ ਨਹੀਂ, ਥੋੜੇ।
ਹੁਣ ਵੇਖ ਆ, ਇਹਦੀ ਥੋੜੀ ਜ਼ਿਆਦਾ ਨਾ,
ਆ ਜ਼ਿਆਦਾ ਹੈਗੇ ਥੋੜੀ।
ਸਭ ਤੋਂ ਵੱਧ ਮੈਨੂੰ ਲੱਗਦਾ ਇਹਦੀ ਹਾਈਟ ਹੀ ਆ।
ਵੈਸੇ ਬੜਾ ਮੋਟਾ ਵੀ ਲੱਗਦਾ ਬਹੁਤ ਜ਼ਿਆਦਾ।
ਇਹ ਮੋਟੇ ਅੰਬ ਲੱਗਦੇ ਆ ਨਾ ਇਹਨੂੰ।
ਮੈਨੂੰ ਇੱਕ ਆਈ
ਤੇ ਪਤਾ ਤੈਨੂੰ ਕੋਈ ਵੀ ਇਹ ਕਿਹੜੇ ਆ, ਇਹ ਕਿਹੜਾ ਵੈਰਾਈਟੀ ਦਾ ਪਤਾ ਤੈਨੂੰ?
ਉਹ ਉਹ ਦਸਹਿਰੀ ਹੈਗੇ ਸਾਰੇ ਹੀ।
ਸਾਰੇ ਦਸਹਿਰੀ,
ਹੂੰ।
ਸਾਰੇ ਅੰਬ ਹੀ ਆ ਗਏ, ਪਤਾ ਨਹੀਂ ਕਿਹੜੇ ਆ, ਹੈਗੇ ਅੰਬ ਆ ਪਰ ਨਹੀਂ, ਇਹ ਲੱਗਦਾ ਮਿਕਸ ਆ ਨਾ ਇਹ। ਆ ਹੁਣ ਆ ਵੇਖ, ਆ ਹੋ ਰਿਹਾ ਇਹ ਬੂਟੇ ਦਾ ਵੀ ਪੱਤਿਆਂ ਦਾ ਵੀ ਫਰਕ ਹੀ ਵੇਖ ਲਾ ਹਨਾ।
ਆ ਦੂਸਰਾ ਆ। ਹੂੰ। ਆ ਕਿਤਨਾ ਲੱਗਿਆ, ਸਭ ਝੜ ਗਿਆ ਹੈਗਾ ਮੈਂ। ਆ ਮੇਰੇ ਉਹ
ਹਾਂ, ਇੱਕ ਆ ਵੇਖੋ ਹਨੇਰੀ ਦੇ ਨਾਲ ਬਹੁਤ ਝੜੇ, ਹਨੇਰੀ ਨਾਲ ਕੱਲ ਜਿਹੜੀ ਹਨੇਰੀ ਵਗੀ ਉਹਦੇ ਨਾਲ ਅੰਬ ਬਹੁਤ ਝੜਿਆ।
ਬੜੇ
ਇੱਥੇ ਵੀ ਬੜੇ ਡਿੱਗੇ ਆ।
ਆ ਦੇਖੋ, ਏਦਾਂ ਏਦਾਂ ਗੁੱਛਾ ਲੱਗੀ ਹੈਗੀ।
ਹਾਂ, ਵੇਖੋ ਲੱਗੇ ਤੇ ਬਹੁਤ ਜ਼ਿਆਦੇ ਆ, ਜ਼ਿਆਦਾ ਸਾਨੂੰ ਨਹੀਂ ਪਤਾ ਵੀ ਵੈਰਾਈਟੀ ਕਿਹੜੀ ਆ।
ਆਹ ਦੇਖੋ ਇੱਧਰ ਆਹ ਲੱਗੇ ਨੀ ਗੁੱਛੇ ਕਿਹੜੇ ਹੈਗੇ।
ਹਾਂ,
ਨਹੀਂ, ਉਹ
ਅਜੇ ਛੋਟੇ ਆ, ਜਦੋਂ ਪੱਕ ਜਾਣ ਨਾ ਫਿਰ ਬਹੁਤ ਮਿੱਠੇ ਹੁੰਦੇ। ਪਿਛਲੀ ਵਾਰੀ ਪਕਾਏ ਨਾ, ਪਿਛਲੀ ਵਾਰੀ ਆਪਾਂ ਬੜੇ ਪੱਕੇ।
ਇਹ ਬੜੇ ਪੱਕਾ ਹੈਗੇ ਉਧਰ।
ਬੂਟੇ ਤੇ ਉੱਤੇ ਵੀ ਪੱਕ ਜਾਂਦੇ ਤੇ ਪੈਰ ਲਾ ਕੇ ਵੀ।
ਥੱਲੇ ਬੜੇ ਡਿੱਗੇ ਹੈਗੇ ਮੇਰੇ।
ਹਨੇਰੀ ਨਾਲ ਜ਼ਿਆਦੇ ਥੱਲੇ ਗਿਰ ਗਏ। ਫਿਰ ਵੀ ਅਜੇ ਕਿੰਨੇ ਆ?
ਨਹੀਂ, ਫਿਰ ਤਾਂ ਵਾਧੂ ਹੈਗੇ ਅਭੀ। ਤੇ ਮੋਟੇ ਹੋਣੇ ਆ ਨਾ, ਅਰੇ ਮੋਟੇ ਵੀ ਤਾਂ ਹੋਣੇ ਆ ਬੜੇ।
ਨਹੀਂ, ਅਜੇ ਜਿਸ ਤਰ੍ਹਾਂ ਕਈ ਬੂਟਿਆਂ ਦੇ ਮੋਟੇ ਆ ਤੇ ਕਈਆਂ ਦੇ ਥੋੜੇ ਘੱਟ ਮੋਟੇ ਹੁੰਦੇ ਨਾ।
हाँ, मोटे लगे बूटे, हाँ, जैसे वो अपना बूटा नहीं हैगा, वो मोटे ज़्यादा होते हैं।
ਕਿੰਨੇ ਭਲਾ ਆਪਣੇ ਕੋਲ ਬੂਟੇ ਆਪਾਂ ਗਿਣੇ ਸੀ ਉਦੋਂ?
तीन सौ करीब आते हैं बूटे हैगे।
ਤਿੰਨ ਸੌ ਦੇ ਕਰੀਬ ਬੂਟੇ ਹੈਗੇ ਆ ਜੀ।
तो लगे तो लगे तो हैगे ना।
ਹੂੰ, ਇੰਨੇ ਕੀ ਆ।
हाँ, इधर मोटे हैगे।
ਇਹ ਆ ਕਿ ਲੱਗਦੇ ਵਾਧੂ ਆ, ਪਰ ਇਹ ਆ ਵੀ ਬੂਟਾ ਬਸ ਇਹੋ ਹਾਈਟ ਆ
वो फिर भी ठीक है, अंधेरी से बचा हो जाता है, इधर अंधेरी घटाती है।
ਇਹਨਾਂ। ਹਾਂ, ਉਹਨੇ ਘੱਟ ਗਿਰਦੇ ਆ।
हाँ देखो, आए आए मोटे होंगे ने ਏਦਾਂ ਹੁੰਦੇ ਹੈਗੇ।
ਹਾਂ, ਥੋੜੇ ਦਿਨਾਂ ਤੱਕ ਹੋਣਗੇ ਨਾ ਮੋਟੇ।
ਇੱਕ ਸਪਰੇ ਮਰ ਜਾਏ ਨਾ ਤੇ।
ਤੇ ਜੇ ਹਨੇਰੀ ਇੱਕ ਦੋ ਹੋਰ ਆ ਗਈਆਂ ਇਸ ਤਰ੍ਹਾਂ ਦੀਆਂ ਤੇ ਫਿਰ
ਨਹੀਂ, ਉਹ ਸਪਰੇ ਕਰਦੀ ਹੈ, ਪਤਾ ਨਹੀਂ ਕਿਹੜੀ ਹੈਗੀ ਉਹ। ਉਹ ਮਾਰਦਾ ਨਹੀਂ ਹੈਗਾ।
ਉਹ ਕਰਦਾ ਹੁੰਦਾ ਸਾਫ਼, ਪਤਾ ਨਹੀਂ ਕਿਹੜੀ।
ਉਹ ਫਲ ਵੀ ਘੱਟ ਡਿੱਗਦਾ ਹੈਗਾ।
ਇਹਨੂੰ ਨਹੀਂ ਲੱਗਿਆ ਨਾ,
ਥੱਲੇ ਲਾਂਦੇ ਤਾਂ ਹੈਗੇ ਉਹ ਤਾਂ।
ਇਸ ਬੂਟੇ ਨੂੰ ਵੀ ਹੈਗੇ।
वो दो दूर तो बड़ा है पर झाड़े हैगे बड़े।
ਹਾਂ, ਬੂਰ ਤੇ ਬੜਾ ਹੀ, ਪਰ ਝੜੇ ਵੀ ਆ, ਫਿਰ ਵੀ ਬਥੇਰੇ ਲੱਗੇ।
वो लगे हैगे बड़े बड़े। इन्नू ज्यादा हैगा।
ਆਹ ਤੇ ਥੱਲੇ ਲੱਗ ਗਈਆਂ ਟਾਹਣੀਆਂ ਜੀ। ਵੇਖ ਕਿੰਨੇ ਅੰਬ ਆ, ਬੱਲੇ ਬੱਲੇ। ਕਿਰੇ ਵੀ ਬਹੁਤ ਆ ਤੇ ਉਹ ਅਜੇ ਵੀ ਬੜੇ ਲੱਗੇ ਆ।
ताकि बूटे बहुत बड़े हैगे। हाँ, मेरे फिर मर जाए फिर और ठीक है।
ਹਾਂ,
वो झड़ वो झड़ते नहीं हैगे रोकने वाले।
ਨਹੀਂ, ਜਿਹੜਾ ਹਨੇਰੀ ਨਾ ਆਏ ਤੇ ਝੜਨਗੇ ਥੋੜੇ ਬਹੁਤੇ ਨਾ, ਉਦਾਂ ਨਹੀਂ ਇੰਨੇ ਝੜੇ ਵੈਸੇ ਐਤਕੀ।
मेरी बार झड़
ਆਵੇ ਛੋਟੇ ਜਿਹੇ ਬੂਟੇ ਨੂੰ ਵੀ ਲੱਗੇ ਆ ਛੋਟੇ ਤੋਂ। ਹੁਣ ਆਹ ਬੂਟਾ ਜਿਹੜਾ ਨਾ ਜੀ, ਆਹ ਜਿਹੜਾ ਆਹ ਵੇ, ਆਹੋ, ਆਹ ਗੁੱਛੇ ਲੱਗੇ ਜੀ।
हाँ, और गुच्छे लगे हैगे इतना लगे।
ਹੁਣ ਦੇਖੋ ਅੰਬ ਬਹੁਤ ਲੱਗੇ।
हाँ, बूटा दूसरा हैगा, कलम देसी जैसा हैगा।
ਕਿਉਂ ਜੇ ਇਹ ਇਹਨਾਂ ਦਾ ਅਚਾਰ ਬਣਦਾ ਇਹਨਾਂ ਅੰਬਾਂ ਦਾ ਕਿ ਨਹੀਂ?
हम्म अन्य अच्छा बन जाता है, वो अंदर वाले वो नहीं पाई जाती हैगी।
ਹਾਂ, ਜਦੋਂ ਥੋੜੇ ਵੱਡੇ ਹੋਣਗੇ।
हम्म
ਪਰ ਆਹ ਵੀ ਬੂਟਾ ਕੋਈ ਹੋਰ ਹੀ।
आ दूसरा हैगा, पर लंबे पत्ते हैगे।
ਹਾਂ,
जितना ऊपर लगा सब झड़ गया उसके बाद ज़्यादा झड़ गया।
ਅੰਬ ਦੇ ਬਥੇਰੇ, ਪਰ ਪਤਾ ਨਹੀਂ ਸਾਨੂੰ ਇਹ ਵੈਰਾਈਟੀ ਕਿਹੜੀ ਕਿਹੜੀ ਆ।
रहना वाले सारे हैगे क्वालिटी।
ਹੈਗੇ ਸਾਰੇ, ਹਾਂ, ਕੁਆਲਿਟੀ ਆ ਨਾ ਕੋਈ।
पैसा दशहरी लगाए हैगे।
ਦਸਹਿਰੀ ਆ ਕੇ ਪਤਾ ਨਹੀਂ ਕਿਹੜਾ ਏ,
नहीं तो दशहरी सारे लगाए हैगे।
ਲੰਗੜਾ ਏ ਕਿ ਟਪਕਾ ਏ। ਆਪਣੀ ਵੱਲੋਂ ਸਾਰੇ ਦਸਹਿਰੀ ਲਾਏ ਸੀ ਤੇ ਹੈਗੇ, ਪਰ ਮਿਕਸ ਹੀ ਨਿਕਲੇ ਬੂਟੇ।
दशहरी लगाए हैगे वो पता है। वो ज़्यादा आया तो मिक्स कर देते हैगे फिर। साढ़े चार सौ बूटे अपने आए हैगे सारे।
ਆ ਇਹਦੀ ਵੀ ਥੋੜੀ ਹਾਈਟ ਹੈਗੀ ਐ ਇਹ ਬੂਟੇ ਦੀ ਵੀ ਨਾ, ਇਹ ਥੋੜੇ ਵਧਿਆ, ਹੋ ਸਕਦਾ ਹੋ ਹੀ ਜਾਣ ਹੋਰ ਉੱਚੇ।
ये लंबा हाँ। ये वो निकाला वो फिर लगे नहीं हैगे।
ਹੈਂ, ਆਹੋ, ਹੁਣ ਇਹ ਇਹ ਬੂਟੇ ਨੂੰ ਕੋਈ ਨਹੀਂ ਹੈਗਾ ਨਾ, ਇਹਨੂੰ ਕੋਈ ਨਹੀਂ ਹੈਗਾ।
ਇਹਨੂੰ ਕੋਈ ਨਹੀਂ ਹੈਗਾ।
ਅੰਬ ਤੇ ਲੱਗੇ ਲੱਗੇ ਆ ਇੱਕ ਨੂੰ ਵੇਖੋ, ਆਹ ਵੇਖੋ ਕੀ ਬਣਿਆ, ਆਲੂ ਬੁਖਾਰਾ।
ਥੱਲੇ ਤੇ ਉੱਪਰ ਤਾਂ ਲੱਗ ਥੱਲੇ ਤੇ ਉੱਪਰ ਤਾਂ ਲੱਗੇ ਹੈਗੇ।
ਆਲੂ ਬੁਖਾਰਾ ਹੀ ਹੈ ਨਾ ਜੀ ਕਿ ਹੋ ਰਿਹਾ ਕੁਛ?
ਹੂੰ ਆਲੂ ਖਾ ਰਹੀ ਹੈਗਾ।
ਆਲੂ ਬੁਖਾਰਾ। ਓਹੋ, ਇਹ ਵਿੱਚ ਵਿੱਚ ਆਲੂ ਬੁਖਾਰਿਆਂ ਦੇ ਬੂਟੇ ਵੀ ਲਾਏ ਆ ਅੰਬਾਂ ਦੀ ਲਾਈਨ 'ਚ, ਜਿਹੜੇ ਅੰਬ ਸੁੱਕ ਗਏ ਹੈਂ।
ਤੇ ਤੇਰੇ ਆਪ ਹੋਰ ਬੂਟਾ ਟੁੱਟ ਹੀ ਜਾਏ।
ਏਦਾਂ ਅੰਬ ਹੋਣ ਵਾਕਿਆ ਵੀ ਟਾਹਣੀਆਂ ਟੁੱਟ ਗਈਆਂ।
हाँ, लगे हैगे लाल लाल ही बड़े।
ਓਹੋ, ਐ ਕਰੀਏ ਜੀ ਇਹਨੂੰ ਸਿੱਧੀ। ਲਓ ਜੀ,
इधर से माओ गुच्छे सारे आ जाने फिर वाले।
ਲਾਲ ਹੈ, ਪਤਾ ਲਗਾਨਾ ਹੈ।
ਪੱਕੇ ਆ, ਪੱਕੇ। ਐ ਲੱਗਦਾ ਜਿੱਦਾਂ ਚੈਰੀ ਹੁੰਦੀ ਨਾ।
ਇਹ ਬੂਟੇ ਜਾ ਲੱਗਦਾ ਨਿੱਕੇ ਹੁੰਦਾ।
ਜ਼ਿਆਦਾ ਹੀ ਲੱਗੀ ਨੂੰ। ਓਏ, ਮਿੱਠਾ ਹੀ। ਹੂੰ, ਇਹ ਤੇ ਵਧੀਆ ਬਣਿਆ। ਇਹ ਕਿਉਂ ਨਹੀਂ ਤੋੜੇ ਉਹਨਾਂ?
ਇਹ ਨਿੱਕੇ ਹੈਗੇ ਨਾ ਦੂਸਰੇ।
ਸਾਈਜ਼ ਛੋਟਾ ਕਰਕੇ।
ਹੂੰ, ਥੋੜਾ ਛੋਟਾ ਹੈਗਾ ਨਾ।
ਹੂੰ, ਸਾਈਜ਼ ਛੋਟਾ ਔਰ ਪੱਕ ਗਏ, ਮਿੱਠੇ ਪੂਰੇ।
ਦੁਕਾਨ ਵਾਲਾ ਫਿਰ ਦੁਕਾਨ ਵਾਲਾ ਫਿਰ ਉਹ ਦੂਸਰਾ ਕਹਿੰਦਾ ਮਿਕਸਰ ਆਤੇ ਹੈਗੇ।
ਹਾਂ, ਬਹੁਤ ਜ਼ਿਆਦਾ ਲੱਗੇ ਨੂੰ।
ਆ ਲਗੇ ਬੜੇ ਹੈਗੇ ਵੈਸੇ ਤਾਂ।
ਆਹੋ, ਟਾਹਣੀਆਂ ਵੀ ਹੁਣ ਕੀ ਕਰਨਗੀਆਂ, ਭਾਰ ਹੀ ਬੜਾ, ਫਲ ਹੀ ਇੰਨਾ, ਉਹਨੇ ਪੱਤੇ ਨਹੀਂ ਹੈਗੇ। ਇਹਦਾ ਫਰਕ ਹੈ ਨਾ ਜੀ।
ਇਹ ਦੂਸਰਾ ਹੈਗਾ, ਇਹ ਮੋਟਾ ਵਾਲਾ ਹੈਗਾ।
ਇਹ ਮੋਟੇ, ਹਾਂ, ਉਹ ਬੂਟਾ ਕੋਈ ਹੋਰ ਆ।
ਹਾਂ, ਮੇਰੇ ਨਾਲ ਅੱਡਾ ਹੈਗਾ।
ਇਹ ਇੱਥੇ ਮਿਕਸ ਹੀ ਆ ਬੂਟੇ ਅੰਬਾਂ ਦੇ, ਇਹਦੇ ਵਿੱਚ ਪਲੰਮ ਦੇ। ਅੰਬ ਸੁੱਕੇ ਬੜੇ, ਨਹੀਂ ਤੇ ਹੋਰ ਜ਼ਿਆਦਾ ਬੂਟੇ ਹੋਣੇ ਸੀ ਨਾ
ਸਾਢੇ ਸਾਢੇ ਚਾਰ ਸੌ ਬੂਟੇ ਲਗਾਏ ਹੈਗੇ।
ਅੰਬ ਦਾ। ਤੇ ਬਚਿਆ ਸਾਢੇ ਚਾਰ ਸੌ, ਤਿੰਨ ਸੌ ਹੈਗਾ ਨਾ ਆਪਣੇ ਕੋਲ।
ਹੂੰ ਹੂੰ
ਤਿੰਨ ਸੌ ਬੂਟਾ ਅਜੇ ਵੀ ਹੋਣਾ ਜੀ, ਪਰ ਪੰਜ ਛੇ ਸਾਲ ਹੋ ਗਏ ਨਾ ਇਹਨਾਂ ਨੂੰ।
ਕਿਤਨਾ तो हो गए,
ਇੰਨੇ ਹੋ ਹੀ ਗਏ।
पाँच साल तो हो गए।
ਹੁਣ ਆਹ ਬੂਟੇ ਵੀ ਹੈਗਾ, ਇਹਨੂੰ ਇੱਕ ਵੀ ਨਹੀਂ ਹੈਗਾ, ਹੈਗੇ ਇੱਧਰ।
ਇਹ ਆਪਾਂ ਆਇਆ ਬੋਰ ਖਰਾਬ ਹੋ ਗਿਆ ਹੈਗਾ।
ਹੂੰ,
ਲੈ ਨੀਚੇ ਖਾ ਲੈ ਜਾ ਬਾਰੇ ਹਟ, ਨੀਚੇ ਖਾ ਜਾਂਦੇ
ਇਹ ਖਾ ਜਾਂਦੇ ਜੋ ਹੁੰਦਾ ਹੈ। ਚੱਲ
ਜਾ ਬਾਰੇ। ਆ ਘੱਟ ਤੋਰਿਆ ਤਾਂ ਫਿਰ ਵੀ ਲਗੇ ਹੈਗੇ ਆ ਬੂਟਾ।
ਲੱਗੇ, ਪਰ ਆ ਨਹੀਂ ਤੁਰਿਆ ਪੂਰਾ ਬੂਟਾ। ਇਹਨੂੰ ਵੀ ਲੱਗੇ ਹੋਏ।
ਇਹ ਤਾਂ ਬੂਟੇ ਬੜੇ ਘੱਟ ਆ, ਲੱਗ ਨਹੀਂ ਜਾਂਦੀ ਹੈਗੀ।
ਉਦਾਂ ਇਹਨਾਂ ਦਾ ਅਚਾਰ ਇੰਨਾ ਵਧੀਆ ਨਹੀਂ ਬਣਦਾ ਨਾ। ਇਹ ਹੈਗੇ ਦਸਹਿਰੀ ਆ ਦੂਸਰੇ।
ਹੂੰ, ਦੂਸਰੇ ਹੈਗੇ जो देसी नहीं होता उसका अचार सही बनता।
ਹਾਂ, ਤੇ ਹਾਂ, ਉਹਦਾ ਦੇਸੀ ਦਾ, ਇਹ ਛੋਟੇ ਆ ਨਾ, ਇਹ ਹੋ ਗਏ ਮੈਨੂੰ ਲੱਗਦਾ
जो वो उनका ਇਹਨੂੰ ਬਹੁਤ ਘੱਟ ਆ ਜਾ,
ਪਕਾਉਣ ਵਾਲੇ ਹੀ ਆ। ਹਾਂ,
ਉਹਦਾ ਇਹਨੂੰ ਬਹੁਤ ਘੱਟ ਆ ਜਾ।
ਇਹਨੂੰ ਘੱਟ ਆ।
ਪਿਛਲੀ ਵਾਰ ਬੜਾ ਆਇਆ ਇਹਨੂੰ,
ਹਾਂ, ਕਈਆਂ ਬੂਟਿਆਂ ਨੂੰ ਥੋੜੇ ਘੱਟ ਆ ਫਲ, ਕਈਆਂ ਨੂੰ ਤੇ ਬਹੁਤ ਜ਼ਿਆਦਾ।
ਇਹ ਦਿਖਦਾ ਨਹੀਂ ਵੈਸੇ ਤਾਂ।
ਇਹਨੂੰ ਵੀ ਬਹੁਤ ਲੱਗਾ। ਇਹ ਵੀ ਸਾਰੇ ਉਹੀ ਆ ਨਾ ਬੂਟੇ, ਯੂਨੀਵਰਸਿਟੀ ਵਾਲੇ ਆ
ਉਹ ਜੰਡਿਆਲੇ से ਲਾਏ ਹੋਈ ਹੈਗੇ।
ਉਹ? ਅੱਛਾ, ਇੱਥੋਂ।
ਸਾਰੇ ਜੰਡਿਆਲੇ ਵਾਲੇ ਹੈਗੇ।
ਜੋਸਨ ਨਰਸਰੀ ਜੰਡਿਆਲਾ, ਸਾਰੇ ਉਹ ਹੀ।
ਜੋਸਨ ਵਾਲੇ। ਜਦੋਂ ਬਾਅਦ ਚ ਪਤਾ ਲਾਇਆ ਜਬ ਆਏ ਹੈਗੇ
ਹਾਂ,
ਜੰਡਿਆਲੇ से ਉਧਰ।
ਦੇਖੋ। ਹੂੰ ਹਾਂ ਆ ਬਿਲਕੁਲ ਛੋਟਾ ਜਿਹਾ ਤੇ ਇਹਨੂੰ ਵਾਧੂ ਲੱਗੇ।
ਮੈਂ ਨਿੱਕਾ ਬੂਟਾ ਲੱਗੇ ਹੈਗੇ। ਆੜੇ ਤੇ ਚਾਰ ਫੁੱਟ ਹੀ ਹੈਗੀਆਂ।
ਇੰਨਾ ਹੀ ਹਾਈਟ ਮੈਂ ਚਾਰ ਫੁੱਟ, ਚਾਰ ਚਾਰ ਹੀ ਹੋਣੀ ਮਹਾ, ਚਾਰ ਕੁ ਫੁੱਟ ਦਾ ਹੀ ਹੈ।
ਤੇ ਇੱਕ ਟਾਹਣੀ ਉੱਪਰ ਆਈ ਬਸ।
ਹਾਂ,
ਥੱਲੇ ਲੱਗੇ ਹੈਗੇ ਸਾਰੇ।
ਸਾਰੇ ਥੱਲੇ ਨੂੰ ਵੀ ਗੁੱਛੇ। ਅਜੇ ਜੇ ਜਿੰਨੇ ਕਾ ਲੱਗੇ ਇੰਨੇ ਦੇ ਝੜ ਵੀ ਗਏ ਹੋਣੇ ਨਾ ਨੇਰੀਆਂ ਨਾਲ।
ਝੜੇ ਜ਼ਿਆਦਾ ਹੈਗੇ।
ਹਾਂ,
ਅੰਧੇਰ ਰਾਤ ਬੜੀ ਤੇਜ਼ ਹੈ।
ਕੱਲ ਵੀ ਹਨੇਰੀ ਬੜੀ ਸੀ, ਅੱਗੇ ਵੀ ਇੱਕ ਦਿਨ ਹੈ।
ਆਹ ਚਾਰ ਬੂਟੇ ਜ਼ਿਆਦਾ ਹੈਗੇ ਇਹਨੂੰ।
ਇੰਨੇ ਕੁ ਏਰੀਏ 'ਚ ਜਿਹੜੇ ਤਿੰਨ ਚਾਰ ਬੂਟੇ ਆਏ, ਸਾਰਾ ਇੱਕੋ ਜਿਹਾ ਹੀ ਹੈ ਨਾ, ਸਾਰਿਆਂ ਨੂੰ ਬਰਾਬਰ ਹੀ ਲੱਗੇ।
ਆਏ ਕੀ ਹੈਗੇ।
ਇਹਨੂੰ ਲਾਉਣੀਆਂ ਪੈਣੀਆਂ ਨਾ ਸਪੋਰਟਾਂ, ਜਿੱਦਾਂ ਹੁਣ ਭਾਰ ਹੁੰਦਾ ਟਾਹਣੀਆਂ ਟੁੱਟਣੀਆਂ।
ਸਪੋਰਟ ਲਗਾ ਕੇ ਟੁੱਟ ਜਾਣਾ ਫਿਰ।
ਹਾਂ, ਇਹਨੂੰ
ਉਹ ਆਪ ਕਿੱਦਾਂ ਲੰਮੰਗੇ ਹੈਗੇ ਥੱਲੇ ਵਾਲੇ। ਉਹ ਤਾਂ ਕੁਛ ਲੱਗਿਆ ਕਿੱਦਾਂ।
ਇੱਥੇ ਲੱਗੇ, ਉੱਥੇ ਗੁੱਛੀ ਦਿਖਾਈ।
ਆਹ ਲੱਗੇ ਹੈਗੇ ਕੁਛ।
ਹਾਂ, ਆ ਵੀ ਤੇ ਇੱਧਰ ਵੀ ਇਹ ਬੂਟੇ ਨੂੰ ਇਹਨੂੰ ਵੀ ਬਹੁਤ ਲੱਗੇ।
ਆ ਵੀ ਇਧਰ ਹੈਗਾ।
ਆ ਵੀ ਅਜੇ ਆਹ ਥੱਲੇ ਲੱਗ ਗਈ ਇਹਦੇ, ਆ ਵੀ ਜ਼ਮੀਨ ਨੂੰ ਲੱਗ ਗਏ ਸਾਰੇ ਜਣਾ।
ਜ਼ਮੀਨ में लगे ਹੈਗੇ। ਉਹ ਬੂਟਾ ਉਹ ਹੈਗਾ ਆਪਣਾ ਪਹਿਲੇ ਨੰਬਰ 'ਤੇ ਨਹੀਂ ਹੈਗਾ ਉਹ ਵਾਲਾ।
ਹਾਂ,
ਉਹ ਸਰਾ ਲਗਾ ਹੈਗਾ ਇਹ ਵਾਲਾ।
ਇਹਦੇ ਨਾਲ ਦਾ ਇੱਕ ਉੱਥੇ ਆ ਨਾ ਇਹ।
ਹੂੰ ਆ ਹੈਗਾ ਉਹਨੂੰ ਬੜੇ ਮੋਟੇ ਲਾਤੇ ਹੈਗੇ।
ਹਾਂ, ਇਹ ਦੋਵੇਂ, ਹਾਂ, ਇਹ ਵੱਡੇ ਹੁੰਦੇ ਆ ਸਾਈਜ਼। ਇਹਦੇ ਨਾਲ ਦਾ ਹੀ ਉਹ ਸ਼ੁਰੂ ਚ ਆ ਨਾ।
ਹਾਂ, ਸ਼ੁਰੂ में हाँ, ਇਸੀ ਨਾਲ ਹੈਗਾ ਉਹ।
ਹਾਂ ਹਾਂ,
ਇਹ ਮੋ- ਮੋਟੇ ਬੜੇ रहते हैं।
ਫਰਕ ਹੈ ਇਹਦਾ, ਇਹ ਹੋਰ ਵੈਰਾਈਟੀ ਹੈ।
ਬੂਟੇ ਦੋ ਤਿੰਨ ਨਸਲ ਕੇ ਹੈਗੇ इसमें।
ਹਾਂ, ਹੈਗੇ ਆ ਦੋ ਤਿੰਨ ਨਸਲ ਦੇ ਹੈਗੇ। ਤੇ ਇਹਦਾ ਥੋੜਾ ਪੱਤਿਆਂ ਦਾ ਫਰਕ ਹੈਗਾ ਜੀ।
ਪੱਤੇ, ਹਾਂ, ਉਹ ਬੂਟਾ ਪੱਤੇ ਫਰਕ ਹੀ ਹੈਗਾ।
ਹਾਂ,
ਹਾਂ, ਆ ਬੜੇ ਇਧਰ।
ਆਹ ਹੋਰ ਚੀਜ਼ ਆ।
ਹਾਂ, ਇਹ ਬੜੇ
ਵਾਹ,
ਆ ਬੂਟਾ ਹਸਾ ਜ਼ਿਆਦਾ ਆਤੇ, ਤਿੰਨ ਚਾਰ ਬੂਟੇ ਹੈਗੇ ਨੇ।
ਹਾਂ, ਇਹਨਾਂ ਨੂੰ ਜ਼ਿਆਦਾ ਲੱਗ ਗਏ।
ਪਿਛਲੀ ਵਾਰ ਬੜੇ ਲੱਗੇ ਇਹਨੂੰ। ਆਹ ਉੱਚੀ ਹੈਗੀ ਬੜਾ। ਹਾਂ, ਜ਼ਮੀਨ ਰੱਖੀ ਹੈਗੀ।
ਇਹਦੀ ਹਾਈਟ ਕਿਤੇ ਕਿੰਨੀ ਹੈ ਵੀ? ਜ਼ਿਆਦਾ ਨਹੀਂ ਹੈ ਨਾ, ਅੱਠ ਫੁੱਟ ਹੀ ਹੋਣੀ ਹੈ।
ਇਹ ਹੈਗੀ ਅੱਠ ਫੁੱਟ ਜਾਓ। ਗੇਟੇ ਲੱਗ ਹੈਗਾ ਪਰੇ ਜਾਮ ਇੱਧਰ ਬਾਗ ਕਿੰਨੂ ਲੱਗ।
ਆ ਜਿਹੜਾ। ਹਾਂ ਹਾਂ।
ਆ ਬੂਟਾ ਇਹ ਦਿਆ ਇਹ ਕੀ ਹੈਗਾ।
ਇਹ ਵੀ ਉਹੀ ਆ ਨਾ।
ਪੱਤੇ ਐਸੇ ਨਹੀਂ ਹੈਗੇ।
ਆ ਵੇਖ ਲੈ, ਇਹਦਾ ਪਤਾ ਫਰਕ ਹੀ ਆ ਨਾ।
ਇਹ ਗੋਲ ਹੈਗੇ।
ਗੋਲ ਜਿਹਾ, ਹਾਂ।
ਇਹ ਬੜੇ ਆ ਗੋਲ ਹੈਗੇ।
ਹਾਂ, ਇਹਨਾਂ ਦਾ।
ਇਹ ਬੂਟੇ ਪੱਕ ਜਾਂਦੇ ਹੈਗੇ।
ਹਾਂ, ਇਹ ਬੂਟੇ ਤੇ ਪੱਕਣਗੇ।
ਉਹ ਥੱਲੇ ਦਾ ਇੱਧਰ ਲੰਮ ਕੇ ਹੈਗੇ ਪਰਲੇ ਬੱਲੇ ਬੱਲੇ।
ਆਹੋ, ਥੱਲੇ ਕਰ ਦੇਖੀਏ। ਆ ਹੁਣ ਲਾਏ ਕਿ ਪਹਿਲਾਂ ਲੱਗੇ ਡੰਡੇ?
ਇਹ ਪਹਿਲੇ ਇੱਕ ਦਿਨ ਲਾਏ ਮੇਰੇ। ਆ ਦੀਨਾ ਨਗਰ ਵਾਲਾ ਹੈ ਬੂਟਾ।
ਇਹ ਬਾਅਦ ਚ ਲਾਇਆ ਸੀ ਨਾ ਆਪਾਂ। ਇਹ ਇਹਨੂੰ ਬਾਅਦ ਚ ਲੱਗੂਗੇ, ਲੱਗੇ ਥੱਲੇ।
ਮੈਂ ਬਾਬੂ ਜੀ ਲੈ ਕੇ ਆਇਆ ਆ। ਆ ਗੁੱਛਾ ਲੱਗਿਆ।
ਹੂੰ।
ਇੱਦਾਂ ਬੂਟੇ ਤੁਰ ਜਾਂਦੇ ਬੜੇ ਸੌਖੇ ਹੈਗੇ ਪਏ ਪਏ।
ਆਹ ਠੀਕ ਆ।
ਦੂਸਰੀ ਲਗਾ ਤੇ।
ਆਹ ਠੀਕ ਆ ਜੇ ਬੂਟਾ ਆ ਵੀ ਗੋਲ ਹੀ ਆ ਨਾ, ਘੇਰੇ ਘੇਰੇ ਇੱਕੋ ਜਿਹਾ ਹੀ ਆ।
ਇਹਨੂੰ ਇੰਨਾ ਟਾਈਮ ਮਾਰ
ਇਹ ਵੀ ਭਰਿਆ ਹੀ ਸਾਰਾ।
ਕੰਧ ਤੇ ਫਿਰ ਵੀ ਬੱਚਾ ਹੋ ਜਾਂਦਾ ਹੈਗਾ ਆਪਣਾ।
ਕੰਧਾਂ ਕਰਕੇ ਬਚਾ ਨਹੀਂ ਤੇ।
ਇਹ ਬੂਟੇ ਦੇ ਪੱਲੇ ਤਰਾ ਵੀ ਦੇਖ ਕੇ ਫਿਰ।
ਛੱਡਣੇ ਕਿਸੇ ਨੇ। ਕਿਰੇ ਦੇ ਇੱਥੇ ਵੀ ਆਵੇ, ਪਰ ਘੱਟ ਕਿਰੇ ਇੱਥੋਂ ਨਾ। ਲਓ ਜੀ, ਠੀਕ ਆ। ਹੋਰ ਵੀ ਹੈਗੇ ਵਾਧੂ, ਪਰ ਸਾਰਿਆਂ ਨੂੰ ਲੱਗੇ ਵਾਧੂ ਅੰਬ। ਪਿਛਲੀ ਵਾਰੀ ਵੀ ਇਦਾਂ ਹੀ ਕਿ ਜੀ ਪਿਛਲੀ ਵਾਰ ਨੂੰ ਵੱਧ ਆ ਕਿੱਦਾਂ?
ਨਹੀਂ, ਬਰਾਬਰ ਹੀ ਹੈਗੇ ਇੱਕ ਵਾਰ।
ਪਿਛਲੀ ਵਾਰੀ ਵੀ ਇੰਨੇ ਸੀ ਨਾ।
ਹੂੰ।
ਠੀਕ ਆ, ਠੀਕ ਆ ਜੀ, ਓਕੇ ਬਾਏ। ਇਹ ਸ਼ਾਇਦ ਬਾਅਦ ਚ ਲੱਗਾ।
ਇਹ ਬਾਅਦ ਚ ਲਗਾਇਆ ਹੈਗਾ।
ਇਹਨੂੰ ਤਾਂ ਫਿਰ ਦੋ ਸਾਲ ਹੀ ਹੋਏ ਆ।
ਹੂੰ, ਨਹੀਂ, ਇਹ ਦੋ ਸੌ ਤੋਂ ਜ਼ਿਆਦਾ ਹੋ ਗਿਆ।
ਤਿੰਨ ਹੋ ਗਏ, ਹਾਂ।
ਇਹ ਨਵਾਂ ਬੂਟਾ ਹੈਗਾ, ਆ ਵੀ ਨਵਾਂ ਹੈਗਾ, ਦੋਨੋਂ ਹੀ ਹੈਗੇ।
ਇਹ ਠੀਕ ਆ।